ਕੀ ਮਿਲਦੇ ਨੇ ਲਾਭ ਆਮ ਲੋਕਾਂ ਨੂੰ ਬੈਂਕਾਂ 'ਚੋਂ? ਕਿਵੇਂ ਮਿਲ ਸਕਦਾ ਆ SBI ਸਕੀਮਾਂ ਦਾ ਲਾਭ? ਬੈਂਕਾਂ 'ਚ ਆਮ ਲੋਕਾਂ ਨੂੰ ਕਿਹੜੀਆਂ ਸਕੀਮਾਂ ਮਿਲਦੀਆਂ ਹਨ, ਲੋਕਾਂ ਲਈ ਦੂਰ ਗੱਲ ਹੁੰਦੀ ਹੈ। ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਕੀ ਕੀ ਲਾਭ ਬੈਂਕ ਲੋਕਾਂ ਨੂੰ ਦੇ ਰਹੀਆਂ ਨੇ। ਹਾਂਜੀ ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਸਟੇਟ ਬੈਂਕ ਆਫ ਇੰਡੀਆ ਦੀ ਔੜ ਬ੍ਰਾਂਚ ਵਿਖੇ। ਆਓ ਜਾਣੀਏ ਕਿ ਸਟੇਟ ਬੈਂਕ ਆਫ ਇੰਡੀਆ ਵੱਲੋਂ ਆਪਣੇ ਗ੍ਰਾਹਕਾਂ ਨੂੰ ਕਿਹੜੀਆਂ-ਕਿਹੜੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਹਨ। ਆਓ ਅਸੀਂ ਅੱਜ ਔੜ ਬ੍ਰਾਂਚ ਦੇ ਮੈਨੇਜਰ ਨਾਲ ਤੁਹਾਡੀ ਗੱਲ ਕਰਾਈਏ, ਜਿੱਥੇ ਪਹਿਲਾਂ ਸਟੇਟ ਬੈਂਕ ਆਫ ਇੰਡੀਆ ਔੜ ਬ੍ਰਾਂਚ ਦੇ ਮੈਨੇਜਰ ਦਿਨੇਸ਼ ਲਾਂਬਾ ਵੱਲੋਂ ਸਾਰਿਆਂ ਨੂੰ ਦੀਵਾਲੀ ਦੇ ਤਿਉਹਾਰ ਦੀ ਵਧਾਈ ਦਿੱਤੀ ਗਈ। ਉੱਥੇ ਮੈਨੇਜਰ ਨੇ ਬੈਂਕ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਦੀ ਜਾਣਕਾਰੀ ਦਿੱਤੀ ਗਈ। ਉਹਨਾਂ ਦੱਸਿਆ ਕਿ ਲੋਕਾਂ ਨੂੰ ਇਹਨਾਂ ਸਹੂਲਤਾਂ ਦਾ ਵੱਧ ਤੋਂ ਵੱਧ ਲਾਭ ਉਠਾਉਣਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਔੜ ਤੋਂ ਮਨਦੀਪ ਦੁੱਗਲ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਦਿਨੇਸ਼ ਲਾਂਬਾ, ਮੈਂ ਸਟੇਟ ਬੈਂਕ ਆਫ ਇੰਡੀਆ ਔੜ ਬ੍ਰਾਂਚ ਦੇ ਵਿੱਚ ਬ੍ਰਾਂਚ ਮੈਨੇਜਰ ਹਾਂ ਇੱਥੇ। ਸਭ ਤੋਂ ਪਹਿਲਾਂ ਤਾਂ ਆਉਣ ਵਾਲੇ ਤਿਉਹਾਰ ਦੀਵਾਲੀ ਦੀਆਂ ਤੁਹਾਨੂੰ ਸਭ ਨੂੰ ਲੱਖ ਲੱਖ ਮੁਬਾਰਕਾਂ। ਪਰਮਾਤਮਾ ਤੁਹਾਨੂੰ ਖੁਸ਼ੀਆਂ ਵਿਹੜੇ ਵੰਡੇ। ਅੱਜ ਦਾ ਇਹ ਟਾਈਮ ਜਿਹੜਾ ਹੈਗਾ ਆ, ਅਸੀਂ ਇੱਕ ਤੁਹਾਡੇ ਲਈ ਛੋਟੀ ਜਿਹੀ ਭੇਂਟ ਲੈ ਕੇ ਆ ਰਹੇ ਹਾਂ, ਜਿਹਦੇ ਵਿੱਚ ਸਟੇਟ ਬੈਂਕ ਆਫ ਇੰਡੀਆ ਆਪਣੇ ਗ੍ਰਾਹਕਾਂ ਨੂੰ ਕਿਹੜੀਆਂ-ਕਿਹੜੀਆਂ ਸਰਵਿਸਿਜ਼ ਦੇ ਰਹੀ ਹੈ, ਉਹਦੇ ਬਾਰੇ ਕੁਝ ਜਾਣਕਾਰੀ ਦਿੱਤੀ ਜਾਏਗੀ। ਸਭ ਤੋਂ ਪਹਿਲਾਂ ਤਾਂ gold loan state bank of India ਦੇ ਰਹੀ ਹੈ ਸਿਰਫ 8.95% ਵਿਆਜ ਤੇ। ਆਪਾਂ 8.95% ਵਿਆਜ ਤੇ ਦੇ ਰਹੇ ਹਾਂ ਜੀ 6 ਮਹੀਨੇ ਦੇ ਲਈ, ਜਿਹਦੇ ਵਿੱਚ ਪ੍ਰੋਸੈਸਿੰਗ ਫੀ ਫਿਲਹਾਲ ਕੋਈ ਨਹੀਂ ਹੈ। ਕਾਰ ਲੋਨ ਦਾ ਸੀਜ਼ਨ ਬਹੁਤ ਚੱਲ ਰਿਹਾ ਜੀ। ਕਾਰ ਲੋਨ ਜਿਹੜੀ ਹੈਗੀ ਹੈ, ਉਹਦਾ rate state bank of India ਨੇ ਬਹੁਤ ਹੱਦ ਤੱਕ ਘਟਾ ਦਿੱਤਾ ਹੈਗਾ ਆ।
ਅੱਜ ਦਾ ਜਿਹੜਾ ਰੇਟ ਲੱਗ ਰਿਹਾ ਹੈ, ਉਸ ਨੂੰ 8 ਰੁਪਏ 75 ਪੈਸੇ ਦੇ ਕਰੀਬ ਲੱਗ ਰਿਹਾ ਹੈਗਾ ਆ, 8.75%। ਤੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਜਿੰਨਾ ਜ਼ਿਆਦਾ ਇਸ ਚੀਜ਼ ਦਾ ਲਾਭ ਲੈ ਸਕਦੇ ਹੋ, ਉਨਾ ਜ਼ਿਆਦਾ ਲਓ। ਸਟੇਟ ਬੈਂਕ ਆਫ ਇੰਡੀਆ ਔੜ ਤੋਂ ਜਾਂ ਕਿਤੋਂ ਵੀ, ਜਿਹੜੀ ਸਟੇਟ ਬੈਂਕ ਆਫ ਇੰਡੀਆ ਦੀ ਸ਼ਾਖਾ ਤੁਹਾਡੇ ਨਜ਼ਦੀਕ ਹੈ, ਇਹ ਸੇਵਾਵਾਂ ਦਾ ਲਾਭ ਪ੍ਰਾਪਤੀ ਕਰੋ। ਇੱਕ ਮੇਨ ਚੀਜ਼ ਜਿਹੜੀ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਉਹ ਇਹ ਹੈ ਕਿ ਬੈਂਕ ਨੇ ਇੱਕ ਆਪਣਾ ਨਵਾਂ ਲੋਨ ਪ੍ਰੋਡਕਟ ਲਾਂਚ ਕਰਿਆ ਹੈ, ਜਿਸ ਦਾ ਨਾਮ ਹੈ ਆਸ਼ਰੇ ਹੋਮ ਲੋਨ। ਇਸ ਆਸ਼ਰੇ ਹੋਮ ਲੋਨ ਦੇ ਤਹਿਤ ਤੁਸੀਂ ਵੱਧ ਤੋਂ ਵੱਧ ਲੋਨ 20 ਲੱਖ ਰੁਪਏ ਦਾ ਪ੍ਰਾਪਤ ਕਰ ਸਕਦੇ ਹੋ। ਮੇਰੀ ਬੇਨਤੀ ਹੈ ਸਾਰੇ ਛੋਟੇ ਦੁਕਾਨਦਾਰਾਂ ਨੂੰ, ਕੋਈ ਰੇਹੜੀ ਲਗਾ ਰਿਹਾ ਉਹਨੂੰ, ਛੋਟੇ ਬਿਜ਼ਨਸਮੈਨ ਨੂੰ, ਜਿਨ੍ਹਾਂ ਦੇ ਕੋਲ ਕੋਈ ਡਿਜੀਟਲ ਫੁੱਟਪ੍ਰਿੰਟ ਨਹੀਂ ਹੈ ਆਪਣੇ ਇਨਕਮ ਸੋਰਸ ਦਾ, ਜਾਂ ਜਿਹੜੇ ITR ਨਹੀਂ ਫਾਈਲ ਕਰਦੇ ਹੈਗੇ, ਉਹ ਇਸ ਸੁਵਿਧਾ ਦਾ ਜ਼ਿਆਦਾ ਤੋਂ ਜ਼ਿਆਦਾ ਲਾਭ ਉਠਾਉਣ। ਸਿਰਫ UPI ਦੇ ਥਰੂ ਪੇਮੈਂਟ ਜੇ ਤੁਹਾਡੇ ਅਕਾਊਂਟ ਦੇ ਵਿੱਚ ਆ ਰਹੀ ਹੈ, ਤਾਂ ਬੈਂਕ ਉਸ ਦੇ ਉੱਤੇ ਵੀ ਤੁਹਾਨੂੰ ਇਹ ਲੋਨ ਦੇ ਦੇਗਾ। ਮੈਂ ਤਾਂ ਇਹ ਕਹਿ ਰਿਹਾ ਕਿ ਇਹ ਸਟੇਟ ਬੈਂਕ ਆਫ ਇੰਡੀਆ ਦੀ ਇੱਕ ਬਹੁਤ ਵੱਡੀ ਸੌਗਾਤ ਹੈ ਤੁਹਾਡੇ ਸਾਰਿਆਂ ਦੇ ਲਈ ਇਸ ਦੀਵਾਲੀ ਦੇ ਉੱਤੇ। ਜ਼ਿਆਦਾ ਤੋਂ ਜ਼ਿਆਦਾ ਇਹਦਾ ਫਾਇਦਾ ਉਠਾ ਸਕਦੇ ਹੋ, ਉਨਾ ਉਠਾਓ। ਇੱਕ ਵਾਰ ਫੇਰ ਮੇਰੇ ਵੱਲੋਂ, ਸਟੇਟ ਬੈਂਕ ਆਫ ਇੰਡੀਆ ਔੜ ਦੇ ਪੂਰੇ ਸਟਾਫ ਵੱਲੋਂ ਤੇ ਪੂਰੇ ਸਟੇਟ ਬੈਂਕ ਆਫ ਇੰਡੀਆ ਪਰਿਵਾਰ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ।